ਚੋਣਾਂ ਦੇ ਅੱਜ ਨਤੀਜੇ ਆਏ ਆ। ਅਸੀਂ ਦੋ ਸੀਟਾਂ ਦੇ ਉੱਪਰ ਜਿਹੜੀ ਇਲੈਕਸ਼ਨ ਕੰਪੇਨ ਬੜੇ ਜ਼ੋਰ ਦੇ ਨਾਲ ਆਰੰਭੀ ਸੀ। ਸਭ ਤੋਂ ਪਹਿਲਾਂ ਤਾਂ ਜੋ ਜ਼ਿਲ੍ਹਾ ਫਰੀਦਕੋਟ ਲੋਕ ਸਭਾ ਹਲਕਾ ਹੈ, ਉੱਥੇ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ, ਜੋ ਕਿ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਹੈ। ਭਾਈ ਬੇਅੰਤ ਸਿੰਘ ਉਹ ਸਾਡੇ ਮਹਾਨ ਨਾਇਕ ਸ਼ਹੀਦ ਨੇ, ਜਿਨ੍ਹਾਂ ਨੇ
ਜਾਲੰਧਰ ਦੇ ਵਿੱਚ ਅਕਾਲ ਤਖਤ ਦੇ ਸਾਬਕਾ ਜਥੇਦਾਰ ਜਸਬੀਰ ਰੋਡੇ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ। ਇਸ ਦੌਰਾਨ ਉਹਨਾਂ ਕਿਹਾ, ਫਰੀਦਕੋਟ ਅਤੇ ਖਡੂਰ ਸਾਹਿਬ ਦੇ ਲੋਕਾਂ ਦਾ ਉਹ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ। ਸੰਗਤ ਦੀ ਵਜ੍ਹਾ ਨਾਲ ਕੁਝ ਵੀ ਮੁਮਕਿਨ ਹੈ ਜੋ ਹੋ ਸਕਦਾ ਹੈ। ਸੋ ਦੱਸ ਦਈਏ ਕਿ ਅੰਮ੍ਰਿਤਪਾਲ ਦੇ ਨਾਲ ਸਰਕਾਰ ਨੇ ਜੋ ਕੀਤਾ ਹੈ, ਉਹਨਾਂ ਕਿਹਾ ਕਿ ਉਹ ਬਹੁਤ ਗਲਤ ਸੀ ਅਤੇ ਵਕੀਲ ਦੀ ਸਲਾਹ ਤੇ ਅੰਮ੍ਰਿਤ ਸਿੰਘ ਦਾ ਇਹ ਜੋ ਚੋਣ ਹੈ ਇਹ ਲੜੀ ਗਈ ਸੀ। ਸੋ ਦੱਸ ਦਈਏ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੇ ਵੱਡੀ ਲੀਡ ਦੇ ਨਾਲ ਜਿੱਤ ਹੈ ਜੋ ਦਰਜ ਕੀਤੀ ਹੈ। ਸੋ ਉਸੇ ਨੂੰ ਲੈ ਕੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਜਸਬੀਰ ਰੋਡੇ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਅਤੇ ਉਹਨਾਂ ਨੇ ਜਨਤਾ ਦਾ ਧੰਨਵਾਦ ਕੀਤਾ।
ਸਮੂਹ ਸਾਧ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਭਾਰਤ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਅੱਜ ਨਤੀਜੇ ਆਏ ਆ। ਅਸੀਂ ਦੋ ਸੀਟਾਂ ਦੇ ਉੱਪਰ ਜਿਹੜੀ ਇਲੈਕਸ਼ਨ ਕੰਪੇਨ ਬੜੇ ਜ਼ੋਰ ਦੇ ਨਾਲ ਆਰੰਭੀ ਸੀ। ਸਭ ਤੋਂ ਪਹਿਲਾਂ ਤਾਂ ਜੋ ਜ਼ਿਲ੍ਹਾ ਫਰੀਦਕੋਟ ਲੋਕ ਸਭਾ ਹਲਕਾ ਹੈ, ਉੱਥੇ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ, ਜੋ ਕਿ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਹੈ। ਭਾਈ ਬੇਅੰਤ ਸਿੰਘ ਉਹ ਸਾਡੇ ਮਹਾਨ ਨਾਇਕ ਸ਼ਹੀਦ ਨੇ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਉੱਪਰ ਤੋਪਾਂ, ਟੈਂਕਾਂ ਤੇ ਲੱਖਾਂ ਹੀ ਫੌਜਾਂ ਦੇ ਚਾੜ੍ਹ ਕੇ ਜੋ ਹਮਲਾ ਕਰ ਦਿੱਤਾ ਗਿਆ ਸੀ ਉੱਨੀ ਸੌ ਚੁਰਾਸੀ ਦੇ ਵਿੱਚ। ਇੰਦਰਾ ਗਾਂਧੀ ਦੇ ਸਰਕਾਰ ਨੇ ਜੋ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਪੁਰਬ ਮਨਾਉਂਦੀਆਂ ਸੰਗਤਾਂ ਗੋਲੀਆਂ ਨਾਲ ਭੁੰਨ ਦਿੱਤੀਆਂ। ਸਾਡੇ ਸੈਂਕੜੇ ਹੀ ਸੂਰਬੀਰ ਯੋਧੇ ਬਹਾਦਰਾਂ ਨੇ ਫੌਜ ਦਾ ਡਟ ਕੇ ਮੁਕਾਬਲਾ ਕੀਤਾ। ਉਸ ਤੋਂ ਬਾਅਦ ਜਦੋਂ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ ਨੇ ਅੰਦਰਲੇ ਹਾਲਾਤ ਵੇਖੇ, ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਇੱਕ ਢੱਠਾ ਹੋਇਆ ਅਕਾਲ ਤਖਤ ਦੇਖਿਆ ਤੇ ਉਹਨਾਂ ਦਾ ਮਨ ਵਲੂੰਧਰਿਆ ਗਿਆ। ਉਹਨਾਂ ਨੇ ਬਦਲਾ ਲੈਣ ਦੀ ਠਾਣ ਲਈ ਤੇ ਉਹਨਾਂ ਨੇ ਉਦੋਂ ਹੀ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਹੀ ਉਹਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ। ਜਦੋਂ ਸਮੁੱਚੀ ਕੌਮ ਬੜੇ ਨਮੋਸ਼ੀ ਦੇ ਆਲਮ ਵਿੱਚ ਸੀ ਕਿ ਸਾਡੇ ਨਾਲ ਭਾਰਤ, ਆਜ਼ਾਦ ਭਾਰਤ ਦੇ ਵਿੱਚ ਕੀ ਵਾਪਰਿਆ, ਜਿਸ ਭਾਰਤ ਦੀ ਆਜ਼ਾਦੀ ਵਾਸਤੇ ਅਸੀਂ ਆਪਣੇ ਘਰ-ਬਾਰ ਤਿਆਗੇ, ਜ਼ਮੀਨਾਂ ਤਿਆਗੀਆਂ, ਆਪਣਾ ਬਹੁਤ ਕੁਝ ਬਰਬਾਦ ਕੀਤਾ, ਉਸੇ ਭਾਰਤ ਦੇ ਵਿੱਚ ਸਾਡੇ ਧਰਮ ਤੇ ਹਮਲਾ ਹੋ ਗਿਆ।
ਪਰ ਜਦੋਂ ਭਾਈ ਬੇਅੰਤ ਸਿੰਘ ਉਹਨਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਤਾਂ ਦੁਨੀਆ ਭਰ ਦੇ ਵਿੱਚ ਸਿੱਖਾਂ ਨੇ ਫਖਰ ਮਹਿਸੂਸ ਕੀਤਾ। ਅੱਜ ਮੈਂ ਸਮਝਦਾ ਕਿ ਜਿੱਥੇ ਅਸੀਂ ਉਸ ਘੱਲੂਘਾਰੇ ਦੀ ਚਾਲੀਵੀਂ ਵਰ੍ਹੇਗੰਢ ਮਨਾ ਰਹੇ ਹਾਂ ਤੇ ਉਸ ਚਾਲੀਵੀਂ ਵਰ੍ਹੇਗੰਢ ਦੇ ਉੱਪਰ ਫਰੀਦਕੋਟ ਨਿਵਾਸੀਆਂ ਨੇ ਇੱਕ ਬਹੁਤ ਵੱਡੀ ਸ਼ਰਧਾਂਜਲੀ ਦਿੱਤੀ ਹੈ, ਜਿਹੜੇ ਉਹਦੇ ਮਹਾਨ ਸੁਪੁੱਤਰ ਨੂੰ ਬਹੁਤ ਵੱਡੀ ਲੀਡ ਤੇ ਜਿਤਾ ਕੇ, ਇਹ ਨਹੀਂ ਕਿ ਕੋਈ ਗੱਲ ਪਰਦੇ 'ਚ ਰੱਖੀ, ਅਸੀਂ ਸਭ ਸੰਗਤਾਂ ਨੂੰ ਅਸੀਂ ਦੱਸਿਆ ਕਿ ਇਹ ਸਰਬਜੀਤ ਸਿੰਘ ਖਾਲਸਾ ਕੌਣ ਹੈ, ਕਿ ਇਹ ਇੱਕ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਦਾ ਪੁੱਤਰ ਹੈ, ਜਿਸ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਜਿਸ ਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ। ਉਹਨੂੰ ਪਤਾ ਸੀ ਕਿ ਇਹਦੇ ਤੋਂ ਬਾਅਦ ਸਾਡੇ ਗੋਲੀਆਂ ਵੱਜ ਸਕਦੀਆਂ, ਸਾਨੂੰ ਮੌਤ ਦੇ ਮੂੰਹ ਜਾਣਾ ਪੈਣਾ ਹੈ, ਪਰ ਇਹਦੇ ਬਾਵਜੂਦ ਉਹਨੇ ਇੱਕ ਬਹੁਤ ਬਹਾਦਰੀ ਤੇ ਦਲੇਰਾਂ ਨਾਲ ਕੰਮ ਕੀਤਾ। ਪਰ ਫਰੀਦਕੋਟ ਦੇ ਸਮੂਹ ਪੰਜਾਬੀਆਂ ਨੇ ਬੜੀ ਵੱਡੀ ਇਹ ਇੱਕ ਦਲੇਰੀ ਦਿਖਾਈ ਹੈ। ਉਹਦੇ ਵਿੱਚ ਮੈਂ ਸਮਝਦਾ ਕਿ ਜਦੋਂ ਪਹਿਲਾਂ ਭਾਈ ਸਰਬਜੀਤ ਸਿੰਘ ਸਾਡੇ ਕੋਲੇ ਆਇਆ ਤਾਂ ਅਸੀਂ ਇੱਥੇ ਦੁਆਬੇ ਦੇ ਵਿੱਚ ਹੀ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਬਾਬਾ ਸਵਰਨਜੀਤ ਸਿੰਘ ਜੀ ਮੇਰੇ ਨਾਲ ਬੈਠੇ ਆ, ਇਹਨਾਂ ਦੇ ਸਥਾਨ ਤੇ ਇੱਕ ਸਿੱਖ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਦੀਰਘ ਵਿਚਾਰਾਂ ਹੋਈਆਂ। ਉਹ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ, ਉਹਨਾਂ ਦੇ ਜਨਮ ਸਥਾਨ ਤੇ ਗੁਰਦੁਆਰਾ ਸੰਤ ਖਾਲਸਾ ਵਿਖੇ ਘੱਟੋ ਘੱਟ ਪੰਜ ਸੌ ਬੰਦਿਆਂ ਦੀ ਅਸੀਂ ਮੀਟਿੰਗ ਸੱਦੀ ਸੀ ਤੇ ਉੱਥੋਂ ਅਸੀਂ ਭਾਈ ਸਰਬਜੀਤ ਸਿੰਘ ਨੂੰ ਸੱਦ ਕੇ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਬਾਬਾ ਫਰੀਦ ਦੇ ਗੁਰਦੁਆਰਾ ਬਾਬਾ ਫਰੀਦ ਫਰੀਦਕੋਟ ਵਿਖੇ ਮੱਥਾ ਟੇਕਣ ਵਾਸਤੇ ਵੱਡੇ ਕਾਫਲੇ ਮੋਟਰਸਾਈਕਲਾਂ, ਗੱਡੀਆਂ, ਟਰੈਕਟਰਾਂ ਤੇ ਝੰਡੇ ਬੰਨ੍ਹ ਕੇ ਵੱਡੇ ਕਾਫਲੇ ਦੇ ਵਿੱਚ ਅਸੀਂ ਉਹਨੂੰ ਜੰਗ ਅਖਾੜੇ ਦੇ ਵਿੱਚ, ਚੋਣ ਅਖਾੜੇ ਦੇ ਵਿੱਚ ਉਤਾਰਿਆ ਸੀ। ਉਹ ਤੋਂ ਬਾਅਦ ਬਹੁਤ ਵੱਡੇ ਕਾਫਲੇ ਰੋਡ ਸ਼ੋਅ ਹੋਏ, ਜਿਹਦੇ ਵਿੱਚ ਸਮੂਹ ਹੀ ਜਿੱਥੇ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਅਹੁਦੇਦਾਰਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਸਾਧਨਾਂ ਸਾਧਨਾਂ ਦੇ ਨਾਲ ਸਭ ਨੇ, ਕਿਸੇ ਨੇ ਦੋ ਦਿਨ, ਕਿਸੇ ਨੇ ਚਾਰ ਦਿਨ, ਜਿੱਧਰ ਵੀ ਡਿਊਟੀਆਂ ਲੱਗਦੀਆਂ ਦਿਨ ਰਾਤ ਇੱਕ ਕੀਤਾ। ਉੱਥੇ ਇਹ ਵੀ ਮੈਂ ਫਖਰ ਮਹਿਸੂਸ ਕਰਦਾ ਕਿ ਜਿੰਨੇ ਸਾਡੇ ਪੁਰਾਣੇ ਉੱਨੀ ਸੌ ਉਨਾਨਵੇਂ ਦੇ ਜਿਨ੍ਹਾਂ ਨੇ ਸੰਘਰਸ਼ ਹੰਢਾਇਆ ਸੀ ਤੇ ਚੋਣਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੀਆਂ ਸੀ, ਉਹਨਾਂ ਵਿੱਚ ਵੀ ਉਹਨੂੰ ਦਰਸਾਉਣਾ ਹੈ। ਬਲਕਿ ਸੰਗਤਾਂ ਨੇ ਇਹ ਠਾਣ ਲਿਆ ਕਿ ਅਸੀਂ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਨੂੰ ਵੋਟ ਦੇਣੀ ਹੈ, ਜਿਹਨੇ ਸਾਡੀ ਡਿੱਗੀ ਹੋਈ ਪੱਗ ਨੂੰ, ਜਿਨ੍ਹਾਂ ਨੇ ਸਾਡੀ ਪੱਗ ਨੂੰ ਹੱਥ ਲਾਇਆ, ਉਹਨਾਂ ਨੇ ਉਹਨਾਂ ਦੀ ਗਿੱਚੀ ਨੂੰ ਹੱਥ ਪਾ ਕੇ ਉਹਨਾਂ ਨੂੰ ਪਾਰ ਬੁਲਾਇਆ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨੂੰ ਵੋਟ ਦੇ ਕੇ ਉਹਦਾ ਕਰਜ਼ ਉਤਾਰੀਏ। ਇਸੇ ਕਰਕੇ ਕੋਲੋਂ ਸਾਧਨ ਵਰਤ ਕੇ, ਕੋਲੋਂ ਪੈਸਾ ਲਾ ਕੇ, ਕੋਲੋਂ ਝੰਡੇ ਬਣਾ ਕੇ ਬਹੁਤ ਵੱਡੇ ਕਾਫਲੇ ਖੜੇ ਕਰ ਦਿੱਤੇ ਤੇ ਅਸੀਂ ਨੌ ਹੀ ਹਲਕਿਆਂ ਦੇ ਵਿੱਚ ਜਿਹੜੇ ਦਫ਼ਤਰ ਖੋਲ੍ਹੇ, ਉਹਨਾਂ ਸਾਰਿਆਂ ਦਾ ਮੈਂ ਜੇ ਨਾਂ ਲਵਾਂ ਤਾਂ ਸਮਾਂ ਲੱਗ ਜਾਏਗਾ।
ਭਾਵੇਂ ਉਹ ਜੈਤੋ ਦੇ ਵਿੱਚ ਸੀ, ਭਾਵੇਂ ਰਾਮਪੁਰਾ ਫੂਲ ਦੇ ਵਿੱਚ ਸੀ, ਭਾਵੇਂ ਉਹ ਗਿੱਦੜਬਾਹਾ ਦੇ ਵਿੱਚ ਸੀ, ਦੋਦੇ ਦੇ ਵਿੱਚ ਸੀ, ਫਰੀਦਕੋਟ 'ਚ ਸੀ, ਕੋਟਕਪੂਰਾ 'ਚ ਸੀ। ਉੱਥੇ ਸਾਡੇ ਸੁਖਜਿੰਦਰ ਸਿੰਘ ਹੁਣੀ, ਪ੍ਰੋਫੈਸਰ ਜਸਪਾਲ ਸਿੰਘ ਹੁਣੀ, ਸਾਰਿਆਂ ਨੇ ਆਪੋ ਆਪਣੀਆਂ ਬਾਖੂਬੀ ਡਿਊਟੀਆਂ ਨਿਭਾਈਆਂ ਤੇ ਸੰਗਤਾਂ ਨੇ ਹੱਥਾਂ ਤੇ ਚੁੱਕ ਲਿਆ ਭਾਈ ਸਰਬਜੀਤ ਸਿੰਘ ਨੂੰ। ਸਵੇਰ ਤੋਂ ਲੈ ਕੇ ਰਾਤ ਦੇ ਗਿਆਰਾਂ ਗਿਆਰਾਂ ਵੱਜ ਜਾਂਦੇ ਸਨ ਤੇ ਸਰਬਜੀਤ ਸਿੰਘ ਨੂੰ ਇਹ ਵੀ ਕੋਈ ਫਿਕਰ ਨਹੀਂ ਹੁੰਦਾ ਸੀ ਕਿ ਕਿਹੜੀ ਗੱਡੀ 'ਚ ਮੈਂ ਤੇਲ ਪਵਾਉਣਾ ਹੈ, ਕਿੱਥੇ ਲੰਗਰ ਛਕਾਉਣਾ ਹੈ, ਕਿੱਥੇ ਰਾਤ ਨੂੰ ਰਿਹਾਇਸ਼ ਦਾ ਪ੍ਰਬੰਧ ਕਰਨਾ ਹੈ। ਇਹ ਸਾਰਾ ਪ੍ਰਬੰਧ ਹੀ ਸੰਗਤਾਂ ਦਾ ਸੀ। ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਉਹਦੇ ਤੇ ਵੀ ਅਸੀਂ ਤੂਫਾਨੀ ਦੌਰੇ ਕੀਤੇ। ਕਈ ਵਾਰ ਮੈਨੂੰ ਜਾ ਕੇ ਬੋਲਣਾ ਪਿਆ। ਹਾਲਾਂਕਿ ਜਿਹੜੀਆਂ ਸਥਾਪਿਤ ਪਾਰਟੀਆਂ ਸੀ, ਜਿਨ੍ਹਾਂ ਨੂੰ ਪਹਿਲਾਂ ਪੰਥ ਨੇ ਨਵਾਜਿਆ ਸੀ, ਪਰ ਉਹਨਾਂ ਦੀਆਂ ਵੱਡੀਆਂ ਗਲਤੀਆਂ, ਵੱਡੀਆਂ ਕਮਜ਼ੋਰੀਆਂ ਤੇ ਗਲਤ ਹਰਕਤਾਂ ਕਰਕੇ ਕਰਕੇ ਉਹ ਪੰਥ ਤੇ ਪੰਜਾਬ ਦੇ ਮਨਾਂ ਵਿੱਚੋਂ ਲੱਥ ਚੁੱਕੇ ਸਨ। ਸਾਨੂੰ ਕਈ ਤਰ੍ਹਾਂ ਦੇ ਫਤਵੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਤੇ ਕਿ ਏਜੰਸੀਆਂ ਦੇ ਬੰਦੇ ਆ, ਨਕਲੀ ਅਕਾਲੀ ਦਲ ਆ, ਆਰ ਐਸ ਐਸ ਦੇ ਆ, ਬੜਾ ਕੁਝ ਕਿਹਾ। ਪਰ ਅਸੀਂ ਬਿਨਾਂ ਕੁਝ ਪਰਵਾਹ ਕੀਤੇ ਇਸੀ ਮੁਹਿੰਮ ਦੇ ਵਿੱਚ ਡਟੇ ਰਹੇ ਤੇ ਸਾਨੂੰ ਆਸ ਸੀ ਕਿ ਜਿੰਨਾ ਵੱਡਾ ਸਾਨੂੰ ਸਹਿਯੋਗ ਲੋਕਾਂ ਦਾ ਦੋਵਾਂ ਸੀਟਾਂ ਤੇ ਮਿਲ ਰਿਹਾ ਹੈ ਤੇ ਸਾਨੂੰ ਵੱਡੀ ਕਾਮਯਾਬੀ ਦੇ ਅਸਾਰ ਦਿਸ ਰਹੇ ਸਨ। ਇਸ ਕਰਕੇ ਦੋ ਤਿੰਨ ਵਾਰ ਮੈਂ ਖਡੂਰ ਸਾਹਿਬ ਦੇ ਹਲਕੇ ਵਿੱਚ ਜਾ ਕੇ ਵੀ ਬੋਲਿਆ ਤੇ ਉੱਥੋਂ ਦਾ ਉਤਸ਼ਾਹ ਵੇਖਿਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲੋਂ ਕੋਈ ਨਜਾਇਜ਼ ਹਥਿਆਰ ਨਹੀਂ ਫੜਿਆ ਗਿਆ, ਉਹਨੇ ਕੋਈ ਕਤਲ ਨਹੀਂ ਕੀਤਾ, ਉਹਨੇ ਕੋਈ ਪਾਰਲੀਮੈਂਟ ਤੇ ਹਮਲਾ ਨਹੀਂ ਕੀਤਾ, ਕੋਈ ਯੋਜਨਾ ਨਹੀਂ ਸੀ, ਕੋਈ ਲਿਟਰੇਚਰ ਨਹੀਂ ਫੜਿਆ ਗਿਆ। ਫਿਰ ਐਵੇਂ ਛੋਟੇ ਜਿਹੇ ਕੇਸ ਦੇ ਵਿੱਚ ਫੜ ਕੇ ਉਹਨੂੰ ਐਨ ਐਸ ਏ ਦੇ ਅਧੀਨ ਇੱਥੋਂ ਸੱਤਵੀਂ ਸਟੇਟ ਦੇ ਵਿੱਚ ਡਿਬਰੂਗੜ੍ਹ ਸਿੱਟ ਦੇਣਾ ਅਸਾਮ ਦੀ ਜੇਲ੍ਹ 'ਚ, ਇਹ ਇੱਕ ਧੱਕਾ ਸੀ। ਤੇ ਧੱਕੇਸ਼ਾਹੀ ਦੇ ਖਿਲਾਫ ਪੰਜਾਬੀ ਲੜਨਾ ਜਾਣਦੇ ਆ। ਇੱਥੇ ਪੱਟੀ ਦੀ ਜੇਲ੍ਹ 'ਚ ਪਾ ਦਿੰਦੇ ਆ, ਅੰਮ੍ਰਿਤਸਰ ਸਾਹਿਬ ਦੀ ਜੇਲ੍ਹ 'ਚ ਪਾ ਦਿੰਦੇ, ਜਲੰਧਰ ਭੇਜ ਦਿੰਦੇ, ਪੰਜਾਬ ਦੀਆਂ ਥੋੜ੍ਹੀਆਂ ਜੇਲ੍ਹਾਂ। ਸੋ ਇਸ ਕਰਕੇ ਇਹ ਇੱਕ ਧੱਕਾ ਕੀਤਾ ਗਿਆ। ਐਨ ਐਸ ਏ ਵੀ ਗਲਤ ਲਾਈ ਤੇ ਇੰਨੀ ਦੂਰ ਸਿੱਟ ਦੇਣਾ ਵੀ ਇੱਕ ਜਲਾਲਤ ਸੀ। ਉਹ ਜਲਾਲਤ ਦੀ ਵੰਗਾਰ ਸਮਝ ਕੇ ਖਡੂਰ ਸਾਹਿਬ ਦੀਆਂ ਸੰਗਤਾਂ ਨੇ, ਸਮੂਹ ਪੰਜਾਬੀਆਂ ਨੇ ਬਹੁਤ ਵੱਡੀ ਲੀਡ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ। ਮੈਂ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਵੀ ਅਤੇ ਫਰੀਦਕੋਟ ਦੀਆਂ ਸੰਗਤਾਂ ਦਾ ਵੀ, ਸਮੂਹ ਵਰਕਰਾਂ ਤੇ ਅਹੁਦੇਦਾਰਾਂ ਦਾ, ਜਿਨ੍ਹਾਂ ਜਿਨ੍ਹਾਂ ਪਾਰਟੀਆਂ ਨੇ, ਕਿਸੇ ਇੱਕ ਪਾਰਟੀ ਦਾ ਕੰਮ ਨਹੀਂ ਸੀ ਕਿਉਂਕਿ ਆਜ਼ਾਦ ਉਮੀਦਵਾਰ ਸੀ। ਮੈਂ ਵੀ ਬੇਨਤੀ ਕਰਾਂ ਕਿ ਸਥਾਪਿਤ ਪਾਰਟੀਆਂ ਦੇ ਵਿੱਚ ਆਜ਼ਾਦ ਉਮੀਦਵਾਰ ਨੂੰ ਜਿੱਤਣਾ ਔਖਾ ਹੁੰਦਾ, ਕਿਉਂਕਿ ਉਹਦੇ ਘਰ ਘਰ ਦੇ ਵਿੱਚ ਵਰਕਰ ਨਹੀਂ ਹੁੰਦੇ, ਘਰ ਘਰ ਦੇ ਵਿੱਚ ਉਹਦੇ ਸੋਰਸ ਨਹੀਂ ਹੁੰਦੇ। ਪਰ ਇਹਦੇ ਇਹਦੇ ਬਾਵਜੂਦ ਸੰਗਤਾਂ ਨੇ ਆਪਣੀ ਇਲੈਕਸ਼ਨ ਸਮਝ ਕੇ ਘਰ ਘਰ ਦੇ ਵਿੱਚ ਹੀ ਉਹਨਾਂ ਦੇ ਝੰਡੇ ਝੁਲਾ ਦਿੱਤੇ। ਇਸ ਕਰਕੇ ਸਾਰੀਆਂ ਸੰਗਤਾਂ ਦਾ, ਫਰੀਦਕੋਟ ਦੀਆਂ ਤੇ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਮੂਹ ਵਰਕਰਾਂ ਦਾ, ਅਹੁਦੇਦਾਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਬੜੀ ਮਿਹਨਤ ਦੇ ਨਾਲ ਸਫਲਤਾ ਦਵਾਈ ਹੈ। ਇਹ ਮੈਂ ਸਮਝਦਾ ਕਿ ਚਾਲੀਵੀਂ ਵਰ੍ਹੇਗੰਢ ਦੇ ਉੱਪਰ ਜੋ ਸਾਡੀ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਚਾਲੀ ਸਾਲ ਹੋ ਗਏ, ਤੇ ਚਾਲੀ ਸਾਲ ਹੋ ਗਏ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਸਤਵੰਤ ਸਿੰਘ ਉਹਨਾਂ ਨੂੰ ਸ਼ਹੀਦ ਹੋਇਆ, ਤੇ ਇਹ ਚਾਲੀਵੀਂ ਵਰ੍ਹੇਗੰਢ ਦੇ ਉੱਪਰ ਇੱਕ ਬਹੁਤ ਵੱਡੀ ਸ਼ਰਧਾਂਜਲੀ, ਸ਼ਰਧਾ ਅਰਪਣ ਕੀਤੀ ਹੈ ਸੰਗਤਾਂ ਨੇ। ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਭਾਈ ਸਰਬਜੀਤ ਸਿੰਘ ਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮੋਢਿਆਂ ਤੇ ਪਾਈ ਹੈ, ਤੇ ਸਾਨੂੰ ਉਮੀਦ ਹੈ ਕਿ ਬੜੀ ਸਿਆਣਪ ਦੇ ਨਾਲ, ਬੜੀ ਤਹੱਮਲ ਦੇ ਨਾਲ ਉਹ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ। ਜਿਹੜਾ ਲੋਕਾਂ ਦੇ ਵਿੱਚ ਇੱਕ ਭਰਮ ਸੀ, ਸੈਂਟਰ ਦੇ ਵਿੱਚ ਵੀ ਤੇ ਸਟੇਟ ਦੇ ਵਿੱਚ ਵੀ ਤੇ ਸਥਾਪਿਤ ਪਾਰਟੀਆਂ ਦੇ ਵਿੱਚ ਵੀ, ਜੋ ਇੱਕ ਬਦਨਾਮ ਕਰਨ ਦਾ ਬਹੁਤ ਵੱਡਾ ਤਹੱਈਆ ਕੀਤਾ ਸੀ ਕਿ ਇਹ ਖਾੜਕੂ ਹੈ ਜੀ, ਇਹਨਾਂ ਤੋਂ ਹਿੰਦੂਆਂ ਨੂੰ ਖਤਰਾ ਜੀ, ਇਹ ਤੋਂ ਘੱਟ ਗਿਣਤੀਆਂ ਨੂੰ ਖਤਰਾ ਹੈ ਜੀ, ਉਹ ਸਭ ਲੋਕਾਂ ਨੇ ਭਰਮ ਭੁਲੇਖੇ ਤੋੜ ਦਿੱਤਾ ਵਾ, ਬਦਲ ਚਾਹੁੰਦੇ ਆ। ਤੇ ਮੈਨੂੰ ਉਮੀਦ ਹੈ ਕਿ ਇਹ ਸਾਰੀਆਂ ਪਾਰਟੀਆਂ ਇੱਕ ਯੂਨਾਈਟਿਡ ਸੰਸਥਾ ਦੇ ਵਿੱਚ ਇਕੱਤਰ ਹੋ ਕੇ ਆਉਣ ਵਾਲੀਆਂ ਸਾਰੀਆਂ ਇਲੈਕਸ਼ਨਾਂ, ਆਉਣ ਵਾਲੀਆਂ ਚੁਣੌਤੀਆਂ ਨੂੰ ਸਰ ਕਰਨਗੇ। ਤੇ ਮੈਂ ਵੀ ਸਮਝਦਾ ਕਿ ਸੈਂਟਰ ਤੇ ਸਟੇਟ ਦਾ ਵੀ ਇੱਕ ਭਰਮ ਟੁੱਟ ਜਾਏਗਾ ਕਿ ਇਹਨਾਂ ਦੇ ਹੱਥ 'ਚ ਜੇ ਸੱਤਾ ਆਈ, ਇਹਨਾਂ ਦੇ ਹੱਥ 'ਚ ਜੇ ਪਾਵਰ ਆਈ, ਪਤਾ ਨਹੀਂ ਇਹ ਕੀ ਕਰ ਦੇਣਗੇ। ਕਿਉਂਕਿ ਇਹ ਕੁਝ ਸਭ ਕੁਝ ਅਕਾਲੀ ਦਲ ਨੇ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਫਿਰ ਸਰਦਾਰ ਸੁਖਬੀਰ ਸਿੰਘ ਨੇ ਇਹ ਸੈਂਟਰ ਨੂੰ ਡਰਾ ਕੇ ਰੱਖਿਆ ਹੋਇਆ ਸੀ ਕਿ ਇਹ ਸਰਹੱਦੀ ਸੂਬਾ ਹੈ, ਇਹ ਗਰਮ ਖਿਆਲੀ ਲੋਕ ਹੈ, ਇਹ ਫਲਾਨੇ ਆ, ਇਹ ਢੀਂਗੜੇ ਆ। ਪਰ ਜਦੋਂ ਹੁਣ ਆ ਸੱਤਾ ਸਾਡੇ ਹੱਥ 'ਚ ਆਈ ਹੈ, ਇਹ ਬੜੀ ਸਿਆਣਪ ਦੇ ਨਾਲ ਜਦੋਂ ਵਰਤਾਓ ਕਰਨਗੇ, ਪਾਰਲੀਮੈਂਟ ਜਾਣਗੇ, ਪਾਰਲੀਮੈਂਟ ਵਿੱਚ ਜਾ ਕੇ ਜਿਵੇਂ ਸਾਡੇ ਬੰਦੀ ਸਿੰਘ ਹੈ ਉਹਨਾਂ ਦੀ ਡਿਮਾਂਡ ਰੱਖਣਗੇ ਕਿ ਸਾਡੇ ਬੰਦੀ ਸਿੰਘਾਂ ਨੂੰ ਜਿਹੜੇ ਚਾਲੀ ਚਾਲੀ ਸਾਲ ਤੋਂ ਬੈਠੇ ਆ ਉਹਨਾਂ ਨੂੰ ਛੱਡੋ। ਪੰਜਾਬ ਦੇ ਹੋਰ ਬੜੇ ਮਸਲੇ ਆ, ਇੱਥੇ ਨਸ਼ਿਆਂ ਦੇ ਦਰਿਆ ਵਗ ਰਹੇ ਆ, ਨਸ਼ਿਆਂ ਦੇ ਵਪਾਰੀਆਂ ਨੂੰ ਠੱਲ ਪਾਉਣ ਦੀ ਲੋੜ ਹੈ। ਇਹੋ ਜਿਹੇ ਸਾਡੇ ਮਸਲੇ ਆ। ਅਸਲ ਵਿੱਚ ਜਿਹੜਾ ਸਾਡਾ ਧਰਮ ਯੁੱਧ ਮੋਰਚਾ ਇਸ ਗੱਲ ਤੇ ਲੱਗਾ ਸੀ ਕਿ ਅਨੰਦਪੁਰ ਦਾ ਮਤਾ ਜਿਹੜਾ ਹੈ ਉਹਦੇ ਵਿੱਚ ਇਹ ਸਾਰੀਆਂ ਤਮਾਮ ਮੰਗਾਂ ਸੀਗੀਆਂ। ਅੱਜ ਅੱਧੇ ਤੋਂ ਵੱਧ ਹਿੰਦੁਸਤਾਨ ਜਿਹੜਾ ਹੈ, ਹਿੰਦੁਸਤਾਨ ਦੀਆਂ ਸਟੇਟਾਂ ਜਿਹੜੀਆਂ ਉਹ ਅਨੰਦਪੁਰ ਦੇ ਮਤੇ ਨਾਲ ਸਹਿਮਤ ਹੈ ਕਿ ਸਾਨੂੰ ਇਹ ਡਿਮਾਂਡਸ ਜਿਹੜੀਆਂ ਹੈਗੀਆਂ ਅਨੰਦਪੁਰ ਦੇ ਮਤੇ ਦੀਆਂ ਸਾਨੂੰ ਪ੍ਰਵਾਨ ਹੈ। ਜਿੰਨੀਆਂ ਕਿਸਾਨ ਜਥੇਬੰਦੀਆਂ ਉਹ ਵੀ ਸਮਝ ਚੁੱਕੀਆਂ ਹੈ ਕਿ ਅਸਲ ਵਿੱਚ ਅਨੰਦਪੁਰ ਦਾ ਮਤਾ ਸਾਡੀ ਨੈਤਿਕ ਆਜ਼ਾਦੀ ਦਾ ਆਧਾਰ ਹੈ। ਇਸ ਕਰਕੇ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਜਿਹੜਾ ਇਹ ਸਾਡੀ ਇਕੱਤਰਤਾ ਦਾ ਸਮਾਂ ਹੈ। ਅੱਗੇ ਸਤਿਗੁਰੂ ਕਿਰਪਾ ਕਰਨ, ਕਿਉਂਕਿ ਸਾਡੀ ਆਪਣੀ ਮੈਂ ਸਮਝਦਾ ਕੋਈ ਸਮਝ ਨਹੀਂ ਕਿ ਅਸੀਂ ਆਪਣੀ ਸਮਝ ਨਾਲ ਇਹ ਸੀਟਾਂ ਜਿੱਤੀਆਂ ਹੈ ਜਾਂ ਆਪਣੀ ਸਮਝ ਦੇ ਨਾਲ ਅਸੀਂ ਇਕੱਤਰ ਹੋ ਜਾਵਾਂਗੇ। ਇਹ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਮੈਨੂੰ ਉਮੀਦ ਹੈ ਕਿ ਅਸੀਂ ਇਕੱਤਰ ਹੋ ਕੇ ਆਉਣ ਵਾਲੀਆਂ ਚੁਣੌਤੀਆਂ ਦਾ ਸਾਹਮਣਾ ਕਰਾਂਗੇ।
ਸੁਖਬੀਰ ਬਾਦਲ ਤੇ ਵਲਟੋਹੇ ਨੇ ਬਿਆਨ ਇਹ ਵੀ ਦਿੱਤਾ ਸੀ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਰਾਜਦੇਵ ਸਿੰਘ, ਉਹ ਆਰਐਸਐਸ ਦੇ ਵਕੀਲ ਨੇ, ਇਸ ਦੇ ਪਿੱਛੇ ਆਰਐਸਐਸ ਹੈ ਜੋ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ।
ਦੇਖੋ, ਜਿਹੜੀ ਆਰਐਸਐਸ ਹੈ ਉਹ ਤਾਂ ਇੱਕ ਨਰਸਰੀ ਹੈ, ਉਸ ਨਰਸਰੀ ਦਾ ਬਾਗ ਹੈ ਬੀਜੇਪੀ। ਬੀਜੇਪੀ ਦੇ ਬਾਗ ਦੇ ਵਿੱਚੋਂ ਤਾਂ ਬੜੇ ਅੰਬ ਖਾਧੇ ਸੁਖਬੀਰ ਬਾਦਲ ਨੇ, ਬੀਜੇਪੀ ਦੇ ਬਾਗ ਦੇ ਵਿੱਚ ਤਾਂ ਬੜੀਆਂ ਮੌਜਾਂ ਮਾਣੀਆਂ, ਪਰ ਆਰਐਸਐਸ ਦੇ ਉੱਪਰ ਬੜਾ ਉਹਨਾਂ ਨੂੰ ਦੁੱਖ ਲੱਗਾ।
ਪੈਂਤੀ ਸਾਲ ਆਰਐਸਐਸ ਦੀ ਨਰਸਰੀ ਚੋਂ ਪੈਦਾ ਹੋਇਆ ਬਾਗ ਬੀਜੇਪੀ ਦੀਆਂ ਤਾਂ ਉਹ ਚੱਪਲਾਂ ਚੱਟਦੇ ਰਹੇ। ਹੁਣ ਉਹਨਾਂ ਨੂੰ ਕਿਉਂ ਦੁੱਖ ਲੱਗਾ? ਜਿਹੜਾ ਵਕੀਲ ਹੈ, ਇੱਕ ਵਕੀਲ ਦਾ ਤਾਂ ਪੇਸ਼ਾ ਹੈ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ ਸਕਦਾ ਹੈ। ਰਾਜਦੇਵ ਸਿੰਘ ਕੌਣ ਹੋ ਸਕਦਾ ਹੈ? ਉਹ ਤਾਂ ਅੰਮ੍ਰਿਤਪਾਲ ਸਿੰਘ ਦਾ ਇੱਕ ਵਕੀਲ ਹੈ। ਵਕੀਲ ਨੇ ਇੱਕ ਮਸ਼ਵਰਾ ਦਿੱਤਾ ਕਿ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ। ਉਹਨੇ ਸਲਾਹ ਮੰਨ ਲਈ, ਪਰਿਵਾਰ ਨਾਲ ਸਲਾਹ ਕੀਤੀ, ਸੰਗਤਾਂ ਦਾ ਸਹਿਯੋਗ ਲਿਆ ਤੇ ਅੰਮ੍ਰਿਤਪਾਲ ਸਿੰਘ ਖੜਾ ਹੋ ਗਿਆ। ਉਹਨਾਂ ਤੇ ਬੜੇ ਦੋਸ਼ ਲਾਏ, ਸਰਦਾਰ ਸਰਬਜੀਤ ਸਿੰਘ ਖਾਲਸਾ ਤੇ ਦੋਸ਼ ਲਾਏ ਕਿ ਉਹਦਾ ਭਰਾ ਕਹਿੰਦਾ ਹੈ, ਉਹਦਾ ਜੀ ਭੈਣ ਆ ਕਹਿੰਦੀ ਹੈ। ਇੱਥੋਂ ਤੱਕ ਗਿਰ ਗਏ ਕਿ ਪਰਿਵਾਰਕ ਵਿਅਕਤੀਆਂ ਦੀਆਂ ਛੋਟੀਆਂ-ਛੋਟੀਆਂ ਗੱਲਾਂ, ਕਿਹੜੇ ਪਰਿਵਾਰ ਵਿੱਚ ਵਖਰੇਵਾ ਨਹੀਂ ਹੁੰਦਾ? ਤੇ ਹੁਣ ਜਦੋਂ ਸਰਦਾਰ ਸੁਖਬੀਰ ਸਿੰਘ ਦੀ ਆਪਣੀ ਭੈਣ, ਸਤਿਕਾਰਯੋਗ ਦਾ ਭਣੋਈਆ, ਉਹਦੀ ਪਾਰਟੀ ਛੱਡ ਕੇ ਉਸੇ ਹੀ ਬੀਜੇਪੀ 'ਚ ਚਲੇ ਗਏ, ਉਹਦੇ ਵਾਸਤੇ ਤਾਂ ਬੋਲੇ ਨਹੀਂ ਉਹ। ਇਸ ਕਰਕੇ ਇਹ ਨੈਤਿਕਤਾ ਤੋਂ ਥੱਲੇ ਨਹੀਂ ਜਾਣਾ ਚਾਹੀਦਾ।
ਅਕਾਲੀ ਦਲ ਕਹਿੰਦਾ ਪੰਥ ਦੀ ਪਾਰਟੀ, ਅੱਜ ਇੱਕ ਸੀਟ ਆਈ ਸਿਰਫ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਇੱਕ ਸੀਟ ਤੋਂ ਇਲਾਵਾ ਜਿਹੜੀ ਇਹ ਮੈਂ ਹੁਣੇ ਸਰਵੇਖਣ ਵੇਖ ਰਿਹਾ ਸੀ, ਅਕਾਲੀ ਦਲ ਨੂੰ ਬਾਰਾਂ ਪਰਸੈਂਟ ਟੋਟਲ ਸੀਟਾਂ ਮਿਲੀਆਂ ਤੇ ਜਿਹੜੀ ਬੀਜੇਪੀ ਤੇ ਇੰਨਾ ਇਹ ਖਫਾ ਹੈ, ਉਹਨੂੰ ਸਾਢੇ ਸਤਾਰਾਂ ਪਰਸੈਂਟ ਸੀਟ ਵੋਟ ਮਿਲੀ ਟੋਟਲ। ਇਹ ਕਾਰਨ ਕੀ ਹੈ? ਇਹ ਕਾਰਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਮੈਂ ਇਹ ਸਮਝਦਾ ਕਿ ਅਕਾਲੀ ਦਲ ਬਹੁਤ ਕੁਰਬਾਨੀਆਂ ਨਾਲ ਬਣੀ ਹੋਈ ਜਥੇਬੰਦੀ ਹੈ। ਇਹ ਇੱਕ ਪਿਆਸੇ ਲੋਕਾਂ ਵਾਸਤੇ ਖੂਹ ਸੀ, ਹਰ ਇੱਕ ਦੀ ਪਿਆਸ ਬੁਝਾਉਣ ਵਾਲਾ ਸੀ, ਪਰ ਉਹਦੇ ਵਿੱਚ ਸੁਖਬੀਰ ਸਿੰਘ ਆਪ ਮਰੀ ਹੋਈ ਬਿੱਲੀ ਡਿੱਗ ਪਈ, ਸਾਰਾ ਪਾਣੀ ਇਹਨੇ ਗੰਧਲਾ ਕਰ ਦਿੱਤਾ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਨੂੰ ਜਿੰਨੀ ਜਲਦੀ ਅਕਾਲੀ ਦਲ ਇਸ ਪਾਰਟੀ ਚੋਂ ਪਾਸੇ ਕਰ ਦੇਵੇ। ਉਹਨੇ ਲੋਕਾਂ ਦਾ ਲੁੱਟਿਆ ਹੋਇਆ ਧਨ ਆਪਣੀ ਸੀਟ ਤੇ ਲਾ ਕੇ ਤਾਂ ਜਿਤਾ ਲਈ ਆਪਣੀ ਘਰਵਾਲੀ, ਪਰ ਹੋਰ ਇੱਕ ਵੀ ਸੀਟ ਜਿੱਤ ਸਕਿਆ? ਸਭ ਪੰਜਵੇਂ ਥਾਵਾਂ ਤੇ ਕਿਉਂ ਆਏ? ਇਸ ਕਰਕੇ ਕਿਉਂਕਿ ਕਦੇ ਤਾਂ ਉਹ ਸਿਰਸੇ ਵਾਲੇ ਨੂੰ ਜਾ ਕੇ ਨਵਾਜਦਾ ਹੈ। ਪਿਛਲੇ ਦਿਨੀ ਕਹਿੰਦਾ ਜੀ ਜਿਹੜੇ ਆਹ ਲੀਡਰ ਤੁਰੇ ਫਿਰਦੇ ਆ, ਇਹ ਤਾਂ ਦੋ ਦੋ ਗਨਮੈਨ ਮੰਗਦੇ ਆ। ਗਨਮੈਨ ਤਾਂ ਜਿਹੜਾ ਇਹਨੇ ਇੱਕ ਫਿਲਮ ਬਣਾਈ ਸੀ ਮੈਸੇਂਜਰ ਆਫ ਗੋਡ, ਸਿਰਸੇ ਵਾਲੇ ਨੇ, ਉਹਨੇ ਉਸ ਫਿਲਮ ਦੇ ਪੋਸਟਰ ਲਾਏ, ਇੱਕ ਪੋਸਟਰ ਤੇ ਇੱਕ ਗਨਮੈਨ ਲਾਤਾ ਸੀ ਸਾਰੇ ਪੰਜਾਬ 'ਚ। ਵੀ ਇਹ ਜਿਹੜੀ ਫੋਰਸ ਹੈ ਪੰਜਾਬ ਦੀ, ਪੰਜਾਬ ਦੀ ਪੁਲਿਸ ਹੈ, ਇਹ ਕਿਸੇ ਦੀ ਨਿੱਜੀ ਨਹੀਂ ਹੈ। ਇਹ ਪੰਜਾਬ ਦੇ ਫੰਡਾਂ ਦੇ, ਪੰਜਾਬ ਦੇ ਟੈਕਸਾਂ ਦੇ ਨਾਲ, ਪੰਜਾਬ ਦੇ ਧਨ ਦੇ ਨਾਲ ਇਹਨਾਂ ਨੂੰ ਤਨਖਾਹ ਮਿਲਦੀ ਹੈ। ਇਹ ਕੋਈ ਨਿੱਜੀ ਫੋਰਸ ਨਹੀਂ ਸੁਖਬੀਰ ਸਿੰਘ ਦੀ। ਕੱਲੇ ਕੱਲੇ ਪੋਸਟਰ ਦੇ ਉੱਪਰ ਤਾਂ ਪੁਲਿਸ ਲਾ ਦਿੱਤੀ, ਉੱਥੇ ਤਾਂ ਬੋਲਿਆ ਨਹੀਂ। ਤੇ ਜੇ ਕਿਸੇ ਸ਼ਖਸੀਅਤ ਨੇ, ਜੇ ਕਿਸੇ ਮਹਾਨ ਵਿਅਕਤੀ ਨੇ ਕੋਈ ਆਪਣੇ ਨਿੱਜੀ ਗਨਮੈਨ ਮੰਗ ਲਏ, ਉਹ ਉਹਨਾਂ ਨੂੰ ਜਨਾਉਣ ਲੱਗ ਪਿਆ ਵੀ ਮੈਂ ਤਾਂ ਜੀ ਮੈਂ ਇਹਨਾਂ ਨੂੰ ਗਨਮੈਨ ਦਿੱਤੇ ਸੀ ਜੀ। ਇਹ ਗੱਲਾਂ ਕਰਨ ਵਾਲੀਆਂ? ਇਸ ਕਰਕੇ ਸੁਖਬੀਰ ਸਿੰਘ ਨੇ ਉਸ ਗੱਲ ਵੱਲ ਤਾਂ ਧਿਆਨ ਨਹੀਂ ਦਿੱਤਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉੱਥੇ ਬੇਅਦਬੀ ਦਾ ਰੋਸ ਦਾ ਪ੍ਰਦਰਸ਼ਨ ਕਰ ਰਹੀਆਂ ਸੰਗਤਾਂ, ਸ਼ਾਂਤਮਈ ਢੰਗ ਨਾਲ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰ ਰਹੀਆਂ ਸੰਗਤਾਂ ਦੇ ਉੱਪਰ ਇਹਦੇ ਗ੍ਰਹਿ ਮੰਤਰੀ ਹੁੰਦਿਆਂ ਉਹਨਾਂ ਦੀਆਂ ਛਾਤੀਆਂ 'ਚ ਗੋਲੀਆਂ ਮਾਰ ਕੇ ਸ਼ਹੀਦ ਕੀਤੇ। ਇੱਕ ਵਾਰੀ ਵੀ ਪਸ਼ਚਾਤਾਪ ਕੀਤਾ ਇਹਨੇ?
ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ ਕਿ ਮੇਰੀ ਫੋਰਸ ਨੇ ਮੇਰੇ ਗ੍ਰਹਿ ਮੰਤਰੀ ਹੁੰਦਿਆਂ ਸਿੱਖਾਂ ਦੇ ਉੱਪਰ ਗੋਲੀਆਂ ਚਲਾਈਆਂ। ਤੇ ਹੁਣ ਕਿਹੜੇ ਮੂੰਹ ਦੇ ਨਾਲ ਜੇ ਇਹ ਜਾ ਕੇ ਆਪ ਖਡੂਰ ਸਾਹਿਬ ਦੀ ਸੀਟ ਤੇ ਬੋਲਦਾ ਰਿਹਾ ਵੀ ਇਹ ਤਾਂ ਜੀ ਅੰਮ੍ਰਿਤਪਾਲ ਸਿੰਘ ਤਾਂ ਫਲਾਨਾ ਹੈ ਜੀ, ਇਹ ਤਾਂ ਫਲਾਨਾ ਹੈ ਜੀ, ਪਰ ਇਹਦਾ ਕੈਂਡੀਡੇਟ ਤਾਂ ਚਲਿਆ ਗਿਆ ਪੰਜਵੇਂ ਥਾਂ ਤੇ। ਕਿਸੇ ਸੀਟ ਦਾ ਨਾਂ ਲੈ ਲਓ ਤੁਸੀਂ, ਕਿਸੇ ਸੀਟ ਤੇ ਪੰਜ ਚੌਥੇ ਥਾਂ ਤੇ ਹੈ ਹੀ ਨਹੀਂ, ਤੇ ਪੰਜਵੇਂ ਤੋਂ ਗਾਂਹ ਕੋਈ ਥਾਂ ਨਹੀਂ, ਇਹ ਅਖੀਰ ਤੇ ਡਿੱਗੇ ਹੋਏ ਆ। ਇਸ ਕਰਕੇ ਨੈਤਿਕਤਾ ਦੇ ਆਧਾਰ ਤੇ ਤੁਰੰਤ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਛੱਡ ਦੇਣਾ ਚਾਹੀਦਾ ਹੈ, ਅਕਾਲੀ ਦਲ ਨੂੰ ਸੁਤੰਤਰ ਕਰ ਦੇਣਾ ਚਾਹੀਦਾ ਹੈ। ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ ਤੇ ਇਹ ਸ਼ਹੀਦਾਂ ਦਾ ਅਪਮਾਨ ਕਰਦੇ ਰਹੇ ਆ। ਪਹਿਲਾਂ ਵੀ ਜਦੋਂ ਸਰਦਾਰ ਬੇਅੰਤ ਸਿੰਘ ਦੇ ਸ਼ਹੀਦ ਦੇ ਪਿਤਾ ਸਰਦਾਰ ਸੁੱਚਾ ਸਿੰਘ ਮਲੋਆ ਨੂੰ ਅਸੀਂ ਬਠਿੰਡੇ ਤੋਂ ਖੜਾ ਕੀਤਾ ਸੀ ਤੇ ਉਹਦੇ ਮੁਕਾਬਲੇ ਦੇ ਵਿੱਚ ਗੁਰਦੇਵ ਸਿੰਘ ਬਾਦਲ ਖੜਾ ਕਰਤਾ ਸੀ, ਉਦੋਂ ਵੀ ਸੰਗਤਾਂ ਨੇ ਗੁਰਦੇਵ ਸਿੰਘ ਬਾਦਲ ਦੀਆਂ ਜ਼ਮਾਨਤਾਂ ਜ਼ਬਤ ਕਰਵਾ ਦਿੱਤੀਆਂ ਸੀ, ਫਿਰ ਵੀ ਨਹੀਂ ਸਮਝੇ। ਕਦੇ ਵੀ ਇਹਨਾਂ ਨੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਨਹੀਂ ਕੀਤਾ, ਸਿਰਫ ਸ਼ਹੀਦਾਂ ਨੂੰ ਤੇ ਪੰਜਾਬੀਆਂ ਦੇ ਭੋਲੇਪਨ ਨੂੰ, ਪੰਜਾਬੀਆਂ ਦੀ ਸਿਆਣਪ ਨੂੰ ਇਹ ਹਮੇਸ਼ਾ ਵਰਤਦੇ ਰਹੇ, ਪਰ ਕਦੇ ਸ਼ਹੀਦਾਂ ਨੂੰ ਸਨਮਾਨ ਦੇਣ ਵਾਲੀ ਜੱਥੀ ਦਾ ਜਥੇਬੰਦੀ ਦਾ ਨਾਂ ਅਕਾਲੀ ਦਲ ਜਦੋਂ ਦਾ ਇਹਨਾਂ ਨੇ ਕਮਾਂਡ ਸੰਭਾਲੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਉਹਦੇ ਬਿਲਕੁਲ ਹੀ ਕਾਬਲ ਨਹੀਂ। ਜੇ ਪੰਥਕ ਤੌਰ ਤੇ ਸੋਚੀਏ ਤਾਂ ਇਹ ਤਰਤੀਬਵਾਰ ਪੰਜ ਬਾਣੀਆਂ ਦੇ ਨਾਂ ਨਹੀਂ ਦੱਸ ਸਕਦਾ। ਜੇ ਨੈਤਿਕਤਾ ਹੈ ਤੇ ਕੋਈ ਪੰਜਾਂ ਬਾਣੀਆਂ ਦੋ ਬਾਣੀਆਂ ਜ਼ਬਾਨੀ ਸੁਣਾ ਦੇਵੇ। ਕਦੇ ਇਹਦੇ ਗਾਤਰਾ ਪਾਇਆ ਨਹੀਂ ਦੇਖਣਾ ਹੋਣਾ। ਕਦੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਦੱਸ ਦੇਣ ਕਿ ਕਦੇ ਅੰਮ੍ਰਿਤ ਸਰੋਵਰ ਅੰਮ੍ਰਿਤਸਰ ਦੇ ਵਿੱਚ ਕਦੇ ਉਹਨੂੰ ਇਸ਼ਨਾਨ ਕਰਦਾ ਦੇਖਿਆ ਕਿਸੇ ਨੇ? ਦੇਖਿਆ ਹੋਵੇ ਤਾਂ ਦੱਸ ਦੇਵੇ। ਇਹ ਗੱਲਾਂ ਤਾਂ ਹੈ ਹੀ ਨਹੀਂ। ਉਹ ਕਹੂਗਾ ਜੀ ਸਾਡੀ ਪੰਥਕ ਜਥੇਬੰਦੀ ਜੀ, ਸਾਡੀ ਕੁਰਬਾਨੀਆਂ ਨਾਲ ਭਰਿਆ ਬੰਦਾ, ਅਕਾਲੀ ਦਲ ਦੀ ਬੜੀ ਜੀ ਇੰਨੀ ਹੋਂਦ ਹੈ ਜੀ, ਇਹ ਇੱਕ ਇੱਕ ਸੌ ਤੀਹ ਸਾਲ ਦੀ ਪੁਰਾਣੀ ਜਥੇਬੰਦੀ ਹੈ ਜੀ। ਹਾਂ, ਇਹਦੇ ਕਦੇ ਬਾਬਾ ਖੜਕ ਸਿੰਘ ਜੀ ਇਹਦੇ ਪ੍ਰਧਾਨ ਸੀ, ਲੋਕਾਂ 'ਚ ਸਤਿਕਾਰ ਸੀ। ਕਦੇ ਮਾਸਟਰ ਤਾਰਾ ਸਿੰਘ, ਕਦੇ ਸੰਤ ਫਤਿਹ ਸਿੰਘ, ਕਦੇ ਬਾਬਾ ਜੋਗਿੰਦਰ ਸਿੰਘ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਪਿਤਾ ਜੀ ਇਹਦੇ ਪ੍ਰਧਾਨ ਰਹੇ, ਤੇ ਜਿਨ੍ਹਾਂ ਨੇ ਉੱਨੀ ਸੌ ਉਨਾਨਵੇਂ ਦੇ ਵਿੱਚ ਸਾਰੀਆਂ ਸੀਟਾਂ ਪੰਥ ਦੀ ਝੋਲੀ 'ਚ ਪਾਈਆਂ ਸੀ। ਪਰ ਕਦੇ ਸੁਖਬੀਰ ਸਿੰਘ ਬਾਦਲ ਕਦੇ ਨਾ ਤਾਂ ਇਹ ਅੰਮ੍ਰਿਤ ਵੇਲੇ ਉੱਠੇ, ਨਾ ਇਹ ਬਾਣੀ ਪੜ੍ਹੇ, ਨਾ ਇਹ ਕਿਤੇ ਸਟੇਜ ਤੋਂ ਕਹੇ ਵੀ ਸਿੰਘੋ ਤੁਸੀਂ ਅੰਮ੍ਰਿਤ ਛਕੋ, ਬਾਣੀ ਪੜ੍ਹੋ, ਬਾਣੀ ਬਾਣੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖੋ, ਤੇ ਫਿਰ ਕਹੇਗਾ ਜੀ ਅਕਾਲੀ ਦਲ ਵੱਡਾ ਹੈ। ਇਸ ਕਰਕੇ ਨਾ ਤਾਂ ਧਾਰਮਿਕ ਤੌਰ ਤੇ, ਨਾ ਰਾਜਨੀਤਿਕ ਤੌਰ ਤੇ। ਰਾਜਨੀਤਿਕ ਤੌਰ ਤੇ ਕਦੇ ਇਹਨੇ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੋਵੇ, ਵੱਧ ਅਧਿਕਾਰਾਂ ਦੀ ਗੱਲ ਕੀਤੀ ਹੋਵੇ, ਇਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੋਵੇ, ਕਦੇ ਵੀ ਜਦੋਂ ਇਹ ਭਾਜਪਾ ਦੇ ਨਾਲ ਭਾਈਵਾਲੀ ਵੀ ਸੀ ਉਦੋਂ ਵੀ ਕਦੇ ਪੰਜਾਬ ਦੇ ਹੱਕਾਂ ਦੀ ਗੱਲ ਇਹਨਾਂ ਨੇ ਕੀਤੀ ਨਹੀਂ, ਸਿਰਫ ਆਪਣੀ ਸੱਤਾ ਦੀ ਗੱਲ ਕੀਤੀ, ਜਿਸ ਕਰਕੇ ਲੋਕਾਂ ਦੇ ਮਨਾਂ 'ਚੋਂ ਉਤਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।